ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਂ ਦਾ ਕਹਿਣਾ ਹੈ ਕਿ ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਆਪਾਂ ਧਰਤੀ ਤੇ ਕੇਵਲ ਔਰ ਕੇਵਲ ਬਾਣੀ ਪੜ੍ਹਨ ਤੇ ਸੁਣਨ ਵਾਸਤੇ ਆਏ ਹਾਂ। ਜੇ ਅਸੀਂ ਇਹ ਨਹੀਂ ਕਰ ਰਹੇ ਤੇ ਅਸੀਂ ਸਸਤੇ ਰਸਾਂ ਦੇ ਵਿੱਚ ਲੱਗ ਕੇ ਆਪਣੇ ਇਸ ਜਨਮ ਨੂੰ ਵਿਰਥਾ ਗਵਾ ਰਹੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਵਿਕਰਮਜੀਤ ਸਿੰਘ ਜੀ ਸਾਹਨੀ ਔਰ ਆਸਟ੍ਰੇਲੀਆ ਤੋਂ ਆਏ ਡੈਲੀਗੇਟਸ, ਉਹਨਾਂ ਸਾਰਿਆਂ ਦੇ ਸਹਿਯੋਗ ਸਦਕਾ ਉੱਪਲ ਸਾਹਿਬ ਇੱਕ ਬਹੁਤ ਵਧੀਆ ਸਹਿਜ ਪਾਠਾਂ ਦੀ ਲੜੀ ਸ਼ੁਰੂ ਹੋਣ ਲੱਗੀ ਹੈ, ਜਿਹਦੇ ਵਿੱਚ ਸਾਨੂੰ ਉਮੀਦ ਹੈ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਸਹਿਜ ਪਾਠ ਦੀ ਲੜੀ ਦੇ ਵਿੱਚ ਜੁੜਨਗੀਆਂ। ਇਹ ਬਹੁਤ ਸੋਹਣਾ ਉਪਰਾਲਾ ਹੈ। ਗੁਰੂ ਸਾਹਿਬਾਂ ਦੀ 350 ਸਾਲਾ ਸ਼ਤਾਬਦੀ ਦਿਹਾੜੇ ਤੇ ਆਪਾਂ ਸਾਰੀ ਬਾਣੀ, ਆਪਾਂ ਬਾਣੀ ਰੋਜ਼ਾਨਾ ਪੜ੍ਹਦੇ ਹਾਂ, ਮਗਰ ਸਾਰੀ ਬਾਣੀ ਦੇ ਦਰਸ਼ਨ ਕਿਸੇ ਨੇ ਨਹੀਂ ਕੀਤੇ ਹੋਣੇ, ਸਾਰੇ ਅੰਗਾਂ ਦੇ ਦਰਸ਼ਨ ਕਿਸੇ ਨੇ ਨਹੀਂ ਕੀਤੇ ਹੋਣੇ, ਤੇ ਇਸ ਤੋਂ ਵਧੀਆ ਮੌਕਾ ਮਿਲਦਾ ਵੀ ਨਹੀਂ ਛੇਤੀ ਕਿਤੇ। ਇਹ ਜਿਹੜਾ ਮੌਕਾ ਸਾਨੂੰ ਸਾਰਿਆਂ ਨੂੰ ਮਿਲ ਰਿਹਾ, ਸਹਿਜ ਪਾਠਾਂ ਰਾਹੀਂ ਸਾਰੀ ਬਾਣੀ ਦੇ ਦਰਸ਼ਨ ਕਰ ਸਕੀਏ, ਬਾਣੀ ਨੂੰ ਪੜ੍ਹ ਸਕੀਏ, ਸੁਣ ਸਕੀਏ, ਗੁਰੂ ਸਾਹਿਬਾਂ ਦੇ ਦਿੱਤੇ ਉਪਦੇਸ਼ਾਂ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਉਹ ਕੇਵਲ ਹਰ ਸਿੱਖ ਤਾਂ ਹੀ ਕਰ ਸਕਦਾ ਜਦੋਂ ਆਪਾਂ ਸਹਿਜ ਪਾਠ ਰੱਖਾਂਗੇ। ਜਿਨ੍ਹਾਂ ਨੂੰ ਵੀ ਗਿਆਨ ਹੋਇਆ ਅੱਜ ਤੱਕ, ਉਹ ਸਹਿਜ ਪਾਠੀ ਬਣੇ, ਅਖੰਡ ਪਾਠੀ ਨਹੀਂ ਬਣੇ, ਸਹਿਜ ਪਾਠੀ ਬਣੇ। ਸਹਿਜ ਪਾਠ ਉਹਨਾਂ ਨੇ ਰੋਜ਼ਾਨਾ ਕੁਝ ਅੰਕ ਕੀਤੇ, ਉਹਦੇ ਚੋਂ ਫਿਰ ਉਹਨਾਂ ਨੇ ਹੀਰੇ ਚੁਗੇ, ਹੀਰੇ ਚੁੱਕ ਕੇ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਉਹਦੇ ਵਿੱਚ ਇੰਪਲੀਮੈਂਟ ਕੀਤਾ ਤੇ ਉਹ ਵੱਡੇ ਵੱਡੇ ਗਿਆਨੀ ਬਣੇ, ਉਹਨਾਂ ਨੂੰ ਮੁਕਤੀਆਂ ਮਿਲੀਆਂ, ਉਹਨਾਂ ਨੇ ਗੁਰੂ ਸਾਹਿਬਾਂ ਦੀਆਂ ਖੁਸ਼ੀਆਂ ਮਿਲੀਆਂ। ਤੇ ਜਿਹੜਾ ਇਹ ਬਹੁਤ ਸੋਹਣਾ ਹੁਣ ਇੱਕ ਉਪਰਾਲਾ ਸਾਰਿਆਂ ਗੁਰਸਿੱਖਾਂ ਦੀ ਸਲਾਹ ਦੇ ਨਾਲ ਬਣ ਗਿਆ, ਆਓ ਆਪਾਂ ਇਹਦੇ ਵਿੱਚ ਜੁੜੀਏ। ਇਹ ਸਹਿਜ ਪਾਠ ਗੁਰਦੁਆਰਾ ਸੀਸਗੰਜ ਸਾਹਿਬ ਦੇ ਪੇਜ ਤੋਂ ਲਾਈਵ ਵੀ ਚੱਲੇਗਾ ਰੋਜ਼ਾਨਾ 15 ਤਰੀਕ ਤੋਂ। ਸਮਾਂ ਆਪ ਜੀ ਨੂੰ ਸਮਾਂ ਥੋੜ੍ਹੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਦੱਸ ਦਿੱਤਾ ਜਾਵੇਗਾ। ਇਸ ਸਹਿਜ ਪਾਠ ਦੇ ਵਿੱਚ ਜੁੜਨ ਵਾਸਤੇ ਜਿੰਨੀਆਂ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਸੰਗਤਾਂ ਨੇ, ਭਾਵੇਂ ਦਿੱਲੀ ਹੈ, ਪੰਜਾਬ ਹੈ, ਹਿੰਦੁਸਤਾਨ ਹੈ, ਭਾਵੇਂ ਬਾਹਰਲੀਆਂ ਕੰਟਰੀਆਂ ਨੇ, ਸਾਰੀਆਂ ਸੰਗਤਾਂ ਸਾਡੇ ਨਾਲ ਜੁੜ ਸਕਦੀਆਂ ਨੇ। ਜਿੱਥੇ ਵੀ ਬੈਠੇ ਹੋ, ਗੱਡੀ ਦੇ ਵਿੱਚ ਹੋ, ਘਰ ਦੇ ਵਿੱਚ ਹੋ, ਫੈਕਟਰੀ ਤੇ ਹੋ, ਫੋਨ ਤੁਹਾਡੇ ਕੋਲ ਹੈ, ਤੁਸੀਂ ਲਾਈਵ ਉੱਥੇ ਵੀ ਜੁੜ ਸਕਦੇ ਹੋ। ਅਗਰ ਸਾਨੂੰ ਰਜਿਸਟ੍ਰੇਸ਼ਨ ਕਰਾ ਦਿਓਗੇ ਤਾਂ ਸਾਨੂੰ ਜਦੋਂ ਆਪਾਂ ਸਹਿਜ ਪਾਠਾਂ ਦੇ ਭੋਗ ਪਾਵਾਂਗੇ ਤਾਂ ਸਾਨੂੰ ਆਸਾਨੀ ਹੋ ਜਾਏਗੀ ਪ੍ਰਬੰਧ ਕਰਨ ਦੇ ਵਿੱਚ। ਉਨੇ ਹੀ ਆਪਾਂ ਸੈਂਚੀਆਂ ਦਾ ਇੰਤਜ਼ਾਮ ਕਰਾਂਗੇ। Gurbani ਸੰਥਿਆ ਸੈਂਚੀ ਸਭ ਨੂੰ ਭੇਟਾ ਰਹਿਤ ਦਿੱਤੀ ਜਾਵੇਗੀ। ਤੁਸੀਂ ਗੁਰਦੁਆਰਾ ਕਮੇਟੀ ਤੋਂ, ਧਰਮ ਪ੍ਰਚਾਰ ਕਮੇਟੀ ਦੇ ਦਫ਼ਤਰ ਚੋਂ ਲੈ ਸਕਦੇ ਹੋ, gurdwararakabganjsahib ਤੋਂ। ਆਪਣੇ ਆਪਣੇ ਨਾਮ, ਫੋਨ ਨੰਬਰ ਤੇ ਐਡਰੈਸ ਤੁਸੀਂ ਸਾਨੂੰ ਇਸ ਨੰਬਰ ਤੇ ਭੇਜ ਦਿਓ। ਸੌਖਾ ਨੰਬਰ ਹੈ 9873 111 444, 9873111444, 9873111444 ਤੇ ਤੁਸੀਂ ਆਪਣੇ ਫੋਨ ਨੰਬਰ, ਐਡਰੈਸ ਔਰ ਆਪਣਾ ਨਾਮ ਸਾਨੂੰ ਰਜਿਸਟ੍ਰੇਸ਼ਨ ਕਰਾ ਦਿਓਗੇ ਤੇ ਜਿਸ ਦਿਨ ਆਪਾਂ ਸਤਿਗੁਰਾਂ ਦੇ ਸ਼ਹਾਦਤ ਦੇ ਦਿਹਾੜੇ ਵਾਲੇ ਦਿਨ ਪ੍ਰੋਗਰਾਮ ਉਲੀਕਾਂਗੇ, ਉਸ ਵੇਲੇ ਫਿਰ ਗੁਰਦੁਆਰਾ ਸੀਸਗੰਜ ਸਾਹਿਬ ਜਦੋਂ ਗੁਰੂ ਸਾਹਿਬ ਦੀ ਤਾਬਿਆਂ ਤੋਂ ਭੋਗ ਪੈਣਗੇ, ਆਪਸੀ ਦਿੱਲੀ ਕਮੇਟੀ ਚਾਹੁੰਦੀ ਹੈ, ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਔਰ ਵਿਕਰਮ ਸਿੰਘ ਸਾਹਨੀ ਸਾਹਿਬ ਚਾਹੁੰਦੇ ਨੇ ਕਿ ਉਸ ਦਿਨ ਜਿਸ ਦੇ ਵੀ ਸਿਰ ਤੇ ਪੱਗ ਸਜੀ ਹੈ, ਜਿਸ ਦੇ ਨਾਂ ਦੇ ਪਿੱਛੇ ਸਿੰਘ ਲੱਗਿਆ, ਆਪਾਂ ਸਾਰੇ ਹੀ ਆਪਣੇ ਕਾਰੋਬਾਰ ਛੱਡ ਕੇ ਉਹ ਭੋਗ ਵਾਲੇ ਸਮੇਂ ਆਪਾਂ ਉਹਦੇ ਨਾਲ ਜੁੜੀਏ, ਅਖੰਡ ਪਾਠ ਸਾਹਿਬ ਦੇ ਭੋਗ ਦੇ ਨਾਲ ਜੁੜੀਏ, ਤਾਂ ਕਿ ਆਪਾਂ ਸਤਿਗੁਰਾਂ ਨੂੰ ਨਤਮਸਤਕ ਹੋਈਏ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰੀਏ ਤੇ ਉਸ ਸ਼ਹਾਦਤ ਨੂੰ ਇਹਨਾਂ ਪਾਠਾਂ ਰਾਹੀਂ ਆਪਣੇ ਬੱਚਿਆਂ ਦੇ ਵਿੱਚ ਇਤਿਹਾਸ ਵਜੋਂ ਦਈਏ। ਕੇਵਲ ਆਪਾਂ ਕਹਾਣੀ ਵਜੋਂ ਨਹੀਂ, ਇਤਿਹਾਸ ਵਜੋਂ ਆਪਣੇ ਬੱਚਿਆਂ ਦੇ ਵਿੱਚ ਦਈਏ, ਤਾਂ ਕਿ ਸਾਡੀ ਇਹ ਸ਼ਤਾਬਦੀ ਮਨਾਈ ਸਫਲੀ ਹੋ ਸਕੇ। ਮੈਨੂੰ ਲੱਗਦਾ ਕਿ ਜੋ ਕਮੇਟੀ ਨੇ ਉਪਰਾਲਾ ਕੀਤਾ, ਇਹ ਅੱਜ ਤੱਕ ਪਹਿਲੀ ਵਾਰੀ ਇਹੋ ਜਿਹਾ ਉਪਰਾਲਾ ਹੋਇਆ ਹੋਊਗਾ ਕਿ ਸਹਿਜ ਪਾਠਾਂ ਦੇ ਨਾਲ ਆਪਾਂ ਸਾਰੀ ਦੁਨੀਆ ਨੂੰ ਜੋੜ ਕੇ ਰੱਖ ਦਈਏ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਓ ਸਾਰੀ ਬਾਣੀ ਦੇ ਦਰਸ਼ਨ ਕਰੀਏ। 15 ਤਰੀਕ ਨੂੰ gurdwararakabganjsahib ਵਿਖੇ ਆਰੰਭਤਾ ਹੋਵੇਗੀ, ਆਪ ਨੂੰ ਸਮਾਂ ਦੱਸ ਦਿੱਤਾ ਜਾਵੇਗਾ। ਜਿਹੜੀਆਂ ਸੰਗਤਾਂ ਪਹੁੰਚ ਸਕਦੀਆਂ ਨੇ ਜ਼ਰੂਰ ਇੱਥੇ ਪਹੁੰਚਣ, ਪਹੁੰਚ ਕੇ ਆਪਾਂ ਅਖੰਡ ਪਾਠ ਸਾਹਿਬ ਦੇ ਨਾਲ ਜੁੜੀਏ। ਇਸ ਤੋਂ ਵਧੀਆ ਲਗਭਗ 200 ਦਿਨ ਬਣਦੇ ਨੇ। ਗੁਰਸਿੱਖ ਨੂੰ ਹੁਕਮ ਹੈ ਕਿ 5 ਅੰਗ ਰੋਜ਼ ਕਰੇ, ਮਗਰ ਇਹ ਕੇਵਲ 10 ਅੰਗ ਆਪਾਂ ਰੋਜ਼ ਕਰਨੇ ਨੇ। ਆਰਾਮ ਨਾਲ ਕਰ ਸਕਦੇ ਹੋ। 10 ਅੰਗ ਰੋਜ਼ ਵਿਚਾਰੋਗੇ, 20 ਮਿੰਟ ਸਾਰਾ ਦਿਨ ਉੱਤੇ ਵਿਚਾਰ ਕਰੋਗੇ, ਤੁਹਾਡਾ ਜੀਵਨ ਵੀ ਗੁਰਮੁਖਾਂ ਵਾਲਾ ਬਣੇਗਾ। 200 ਦਿਨ ਜੁੜੋਗੇ। ਵੈਸੇ ਤੇ 21 ਦਿਨਾਂ ਦੇ ਵਿੱਚ ਕਹਿੰਦੇ ਨੇ ਕਿ ਜੀਵਨ ਬਦਲ ਜਾਂਦੇ ਨੇ ਜੇ ਆਪਾਂ ਕੰਟੀਨਿਊ ਕਰੀਏ। ਜੇ 200 ਦਿਨ ਆਪਾਂ ਇਸ ਲੜੀ ਦੇ ਵਿੱਚ ਜੁੜ ਗਏ ਤੇ ਸਾਡੇ ਜੀਵਨ ਸੋਚੋ ਕਿ 200 ਦਿਨਾਂ ਬਾਅਦ ਕਿਹੋ ਜਿਹੇ ਗੁਰਮੁਖਾਂ ਵਾਲੇ ਹੋਣਗੇ, ਸਤਿਗੁਰਾਂ ਦੀ ਸਾਨੂੰ ਖੁਸ਼ੀ ਮਿਲੂਗੀ। ਇਹੋ ਜਿਹੇ ਜੀਵਨ ਸਭ ਦੇ ਬਦਲਣਗੇ, ਦੁਨੀਆ ਤੁਹਾਨੂੰ ਸਲਾਮ ਕਰੂਗੀ, ਦੁਨੀਆ ਤੁਹਾਡੇ ਪਿੱਛੇ ਚੱਲੂਗੀ। ਤੇ ਕੋਈ ਵੀ ਗੁਰੂ ਦਾ ਸਿੱਖ, ਗੁਰੂ ਦੀ ਭੈਣ, ਗੁਰੂ ਦੀ ਬੱਚੀ ਇਸ ਲੜੀ ਤੋਂ ਵਾਂਝੀ ਨਾ ਰਹਿ ਜਾਵੇ। ਸਾਰੇ ਮਿਲ ਕੇ ਆਪਾਂ ਜਿੰਨੇ ਵੀ ਤੁਸੀਂ ਬੈਠੇ ਹੋ, ਭਾਵੇਂ ਮੀਡੀਆ ਵਾਲੇ ਨੇ, ਭਾਵੇਂ ਕਮੇਟੀ ਵਾਲੇ ਨੇ, ਭਾਵੇਂ ਦਿੱਲੀ ਦੇ ਵਿੱਚ ਵਸਦੀਆਂ ਸੰਗਤਾਂ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੇ, ਸਾਰੇ ਆਓ ਆਪਾਂ ਇਸ ਲੜੀ ਦੇ ਵਿੱਚ ਜੁੜੀਏ, ਸਤਿਗੁਰਾਂ ਦੀ ਖੁਸ਼ੀ ਲਈ।